ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਧਰਨੇ ਲਾਉਣੇ ਪੈਂਦੇ ਨੇ, ਪੁਲਿਸ ਦੀਆਂ ਡਾਂਗਾਂ ਸੋਟੀਆਂ ਖਾਣੀਆਂ ਪੈਂਦੀਆਂ ਨੇ, ਤਾਂ ਵੀ ਕਿਤੇ ਜਾ ਕੇ ਇਨਸਾਫ ਨਹੀਂ ਮਿਲਦਾ। ਤੇ ਅੱਜ ਜੋ ਇਹ ਵੱਡੀ ਕਾਲ ਦਿੱਤੀ ਗਈ ਆ, ਵੱਡਾ ਇਕੱਠ ਕਰਿਆ ਗਿਆ, ਇੱਕ ਪਾਸੇ ਤਾਂ ਪੂਰਾ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ, ਦੂਜੇ ਪਾਸੇ ਇੱਥੇ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਧਰਨੇ ਲਾਉਣੇ ਪੈ ਰਹੇ ਨੇ। ਤੁਸੀਂ ਇਹ ਸਾਰਾ ਜੋ ਕਰਨਾ ਪੈਂਦਾ ਉਹਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ਼ਹੀਦਾਂ ਸ਼ਹੀਦ ਬਾਬਾ ਗੁਰਦਿਆਲ ਸਿੰਘ ਜੀ ਤਰਨਾ ਦਲ ਦਾਸ ਮੁੱਖ ਜਥੇਦਾਰ ਹੋਣ ਦੇ ਨਾਤੇ ਤੇ ਦਾਸ ਦਾ ਨਾਮ ਜਥੇਦਾਰ ਬਾਬਾ ਧੀਰਾ ਸਿੰਘ ਅਕਾਲੀ ਕਪੂਰਥਲੇ ਵਾਲੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੀਆਂ Sikh ਸੰਗਤਾਂ ਨੂੰ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੋ ਤੁਸੀਂ ਆਪ ਜੀ ਨੇ ਸਾਨੂੰ ਸਵਾਲ ਕੀਤਾ ਵਾ, ਅੱਜ ਪੰਦਰਾਂ ਅਗਸਤ ਦਾ ਦਿਨ ਆ। ਅੱਜ ਦਾ ਦਿਨ ਤੇ ਜਿਹੜਾ ਆਪਣਾ ਦੇਸ਼ ਆਜ਼ਾਦ ਹੋਇਆ ਵਾ, ਤੇ ਅਸੀਂ ਭਾਰਤ ਸਰਕਾਰ ਨੂੰ ਵੀ ਇਹੋ ਹੀ ਮੰਗ ਰੱਖਦੇ ਆ, ਜਿੱਦਾਂ ਵੀ ਪੰਦਰਾਂ ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਵਾ, ਮੰਗ ਸਾਡੀ ਇੱਕੋ ਹੀ ਆ ਵੀ ਸਾਡੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਵਾ, ਕਿਉਂਕਿ ਅਸੀਂ ਆਪਣਾ ਹੱਕ ਮੰਗਦੇ ਆ। ਜੇ ਕਿਸੇ ਦੇ ਕੋਲੋਂ ਕੋਈ ਗੁਨਾਹ ਜਾਂ ਕੋਈ ਹੋ ਵੀ ਜਾਂਦਾ ਵਾ ਤੇ ਸਰਕਾਰ ਜਿਹੜੀ ਆ ਉਹਦੇ 'ਤੇ ਪਰਚਾ ਕਰਦੀ, ਉਹਦੇ ਤੋਂ ਬਾਅਦ ਉਹ ਜਿੰਨੀ ਉਹਨੂੰ ਜੱਜ ਸਾਹਿਬ ਸਜ਼ਾ ਸੁਣਾਉਂਦਾ ਵਾ, ਸਜ਼ਾ ਉਹ ਪੂਰੀ ਕਰ ਜਾਂਦਾ ਵਾ, ਤੇ ਉਹਦੇ ਤੋਂ ਬਾਅਦ ਸਰਕਾਰ ਜਿਹੜੀ ਆ ਭਾਰਤ ਦਾ ਸੰਵਿਧਾਨ ਆ ਵੀ ਉਹਨੂੰ ਰਿਹਾ ਕਰ ਦਿੰਦੀ ਆ। ਇੱਕ ਚੀਜ਼ ਵੇਖ ਰਹੇ ਆ ਵੀ ਭਾਰਤ ਸਰਕਾਰ ਜਿਹੜੀ ਆ ਸਿੱਖਾਂ ਦੇ ਨਾਲ ਅਨਿਆਂ ਕਰ ਰਹੀ ਆ। ਉਹ ਅਨਿਆਂ ਕਿੱਦਾਂ ਕਰਦੀ ਆ ਵੀ ਜਿਹੜੇ ਸਾਡੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਆ, ਭਾਈ ਬਲਵੰਤ ਸਿੰਘ ਰਾਜੋਆਣਾ ਜੀ ਆ, ਭਾਈ ਜਗਤਾਰ ਸਿੰਘ ਤਾਰਾ ਜੀ ਆ, ਇੱਦਾਂ ਕਰਕੇ ਇੱਕ ਨਹੀਂ ਅਨੇਕਾਂ ਹੀ ਸਿੰਘ ਜਿਹੜੇ ਸਾਡੇ ਜਿਹੜੇ ਆ ਸਰਕਾਰ ਨੇ ਫੜੇ ਹੋਏ ਆ ਤੇ ਬੜੇ ਬੜੇ ਉਹਨਾਂ ਦੇ ਉੱਤੇ ਪਰਚੇ ਪਾ ਕੇ ਤੇ ਕੇਸ ਪਾਏ ਹੋਏ। ਉਹਨਾਂ ਕੇਸਾਂ ਦੇ ਵਿੱਚੋਂ ਵੀ ਉਹ ਜਿਹੜੇ ਸਾਡੇ ਸਿੰਘ ਆ, ਸਜ਼ਾਵਾਂ ਜਿਹੜੀਆਂ ਉਹਨਾਂ ਨੂੰ ਹੋਈਆਂ ਸੀ ਉਹਨਾਂ ਨੇ ਪੂਰੀਆਂ ਕਰ ਲਈਆਂ ਵਾ। ਬੜੀਆਂ ਬੜੀਆਂ ਉਹ ਤੋਂ ਬੜੇ ਬੜੇ ਉੱਤੋਂ ਦੀ ਸਾਲ ਲੰਘ ਗਏ ਆ, ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਤੇ ਅਸੀਂ ਇਹ ਚੀਜ਼ ਸਮਝਦੇ ਆ ਵੀ ਸਰਕਾਰ ਜਿਹੜੀ ਸਿੱਖਾਂ ਦੇ ਨਾਲ ਧੱਕਾ ਕਰਦੀ ਆ। ਸਰਕਾਰ ਨੂੰ ਅਸੀਂ ਪੰਥ ਦੇ ਸੇਵਾਦਾਰ ਹੋਣ ਦੇ ਨਾਤੇ ਬੇਨਤਾ ਵੀ ਕਰਦੇ ਹਾਂ, ਬੇਨਤਾ ਇਹ ਕਰਦੇ ਹਾਂ ਵੀ ਸਰਕਾਰ ਨੂੰ ਜਿਹੜਾ ਵਾ ਪਾ ਇਹ ਆਜ਼ਾਦ ਭਾਰਤ ਹੈ ਸਾਡਾ ਦੇਸ਼ ਜਿਹੜਾ ਵਾ, ਤੇ ਜਿੱਦਾਂ ਸਾਰਿਆਂ ਸੂਬਿਆਂ ਦੇ ਨਾਲ ਜਿਹੜਾ ਵਰਤਾਅ ਕੀਤਾ ਜਾਂਦਾ ਵਾ, ਭਾਰਤ ਸਰਕਾਰ ਦੇ ਜਿਹੜੇ ਪ੍ਰਧਾਨ ਮੰਤਰੀ ਆ, ਰਾਸ਼ਟਰਪਤੀ ਆ, ਗ੍ਰਹਿ ਮੰਤਰੀ ਆ, ਉਹਨਾਂ ਨੂੰ ਵੀ ਸਾਡੇ ਵੱਲੋਂ ਬੇਨਤੀ ਵਾ ਵੀ ਇਹਨਾਂ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਵਾ। ਜਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਇੰਨੀਆਂ ਬੇਅਦਬੀਆਂ ਹੁੰਦੀਆਂ ਵਾ, ਧਾਰਮਿਕ ਗ੍ਰੰਥਾਂ ਦੇ ਉੱਤੇ ਇੱਕ ਕਾਨੂੰਨ ਬਣਨਾ ਚਾਹੀਦਾ ਵਾ। ਭਾਵੇਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹ ਵੀ ਹੈ ਸਾਡੇ ਸਤਿਕਾਰਯੋਗ ਆ, ਸਾਡਾ ਇਸ਼ਟ ਆ। ਇੱਦਾਂ ਹੀ ਹਿੰਦੂ ਧਰਮ ਵੱਲੋਂ ਵੀ ਗੀਤਾ, ਸ਼੍ਰੀ ਗੀਤਾ ਜੀ ਦਾ ਗ੍ਰੰਥ ਆ, ਉਹ ਵੀ ਸਤਿਕਾਰਯੋਗ ਆ। ਕੁਰਾਨ ਆ, ਬਾਈਬਲ ਆ, ਇਹ ਸਤਿਕਾਰਯੋਗ ਆ। ਧਾਰਮਿਕ ਗ੍ਰੰਥਾਂ ਦੇ ਉੱਤੇ ਇੱਕ ਕਾਨੂੰਨ ਬਣਨਾ ਚਾਹੀਦਾ, ਇਹ ਸਾਡੀ ਮੰਗ ਆ। ਕੋਈ ਵੀ ਸ਼ਖਸ ਜਿਹੜਾ ਵਾ ਇਹ ਧਾਰਮਿਕ ਗ੍ਰੰਥਾਂ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਵਾ, ਉਹਨੂੰ ਸਜ਼ਾ ਮਿਲਣੀ ਚਾਹੀਦੀ, ਵੱਧ ਤੋਂ ਵੱਧ ਕਰ ਸਜ਼ਾ ਮਿਲਣੀ ਚਾਹੀਦੀ। ਇੱਥੋਂ ਤੱਕ ਵੀ ਉਹਨੂੰ ਫਾਂਸੀ ਵੀ ਸਰਕਾਰ ਨੂੰ ਸੁਣਾ ਦੇਣੀ ਚਾਹੀਦੀ, ਕਿਉਂਕਿ ਜੇ Sikh ਕੌਮ ਦੇ ਯੋਧਿਆਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਵਾ ਤੇ ਇਸੇ ਭਾਰਤ ਦੇਸ਼ ਨੇ ਸਾਡੇ ਯੋਧਿਆਂ ਨੂੰ ਫਾਂਸੀ ਦਿੱਤੀ ਹੋਈ ਆ। ਤੇ ਇਹੋ ਹੀ ਭਾਰਤ ਦੇਸ਼ ਜਿਹੜਾ ਵਾ, ਇਹ ਜਿਹੜੇ ਅਪਰਾਧੀ ਲੋਕ ਹੈ, ਇਹਨਾਂ ਦੇ ਉੱਤੇ ਇੱਦਾਂ ਦਾ ਕਾਨੂੰਨ ਬਣਨਾ ਚਾਹੀਦਾ, ਇਹਨਾਂ ਨੂੰ ਵੀ ਫਾਂਸੀ ਦੇਣੀ ਚਾਹੀਦੀ ਆ। ਅਸੀਂ ਤਾਂ ਫਾਂਸੀ ਦੀ ਮੰਗ ਕਰਦੇ ਆ। ਬਾਕੀ ਸਾਡੇ ਸਿੰਘਾਂ ਨੂੰ ਜਿਹੜਾ ਵਾ ਇਹ ਰਿਹਾ ਕਰ ਦੇਣਾ ਚਾਹੀਦਾ ਵਾ। ਅੱਜ ਪੰਦਰਾਂ ਅਗਸਤ ਦਾ ਦਿਨ ਆ, ਆਜ਼ਾਦੀ ਦਾ ਹੀ ਦਿਨ ਆ। ਇਹ ਮੰਤਰੀ ਵੀ, ਐਮ ਐਲ ਏ ਵੀ, ਆਗੂ ਜਿਹੜੇ ਮਨਾ ਰਹੇ। ਅਸੀਂ ਵੀ ਇਸ ਮੋਰਚੇ ਦੇ ਵਿੱਚ ਬੈਠੇ ਆ, ਸਾਨੂੰ ਵੀ ਤਿੰਨ ਸਾਲ ਦੇ ਕਰੀਬ ਹੀ ਹੋ ਗਿਆ ਵਾ ਤੇ ਸਰਕਾਰ ਕੋਈ ਵੀ ਸਾਡੀ ਆਵਾਜ਼ ਸੁਣਦੀ ਨਹੀਂ ਗੀ। ਤੇ ਸਰਕਾਰ ਨੂੰ ਸਾਡਾ ਇਹੋ ਹੀ ਬੇਨਤੀ ਵਾ ਵੀ ਬੰਦੀ ਸਿੰਘ ਜਿਹੜੇ ਆ ਰਿਹਾ ਕਰਨੇ ਚਾਹੀਦੇ ਆ। Sikh ਕੌਮ ਦੇ ਨਾਲ ਜਿਹੜਾ ਵਾ ਜਿੱਦਾਂ ਦੂਜਿਆਂ ਸੂਬਿਆਂ ਦੇ ਨਾਲ ਵਰਤਾਰਾ ਕੀਤਾ ਜਾਂਦਾ, ਇੱਦਾਂ ਦਾ ਹੀ ਇਹਦੇ ਨਾਲ ਹੋਣਾ ਚਾਹੀਦਾ ਵਾ।
ਬਾਬਾ ਜੀ, ਸੈਂਟਰ ਸਰਕਾਰ ਬੜੇ ਟਾਈਮ ਤੋਂ ਕਹਿ ਰਹੀ ਹੈ ਕਿ ਸਾਡੇ ਵੱਲੋਂ ਕੋਈ ਢਿੱਲ ਨਹੀਂ, ਤੁਹਾਡੀ Punjab ਸਰਕਾਰ ਜਿਹੜੀ ਵੀ ਆਉਂਦੀ ਆ ਉਹ ਨਹੀਂ ਚਾਹੁੰਦੇ ਕਿ ਬੰਦੀ ਸਿੰਘ ਬਾਹਰ ਆਉਣ। ਤੁਹਾਨੂੰ ਕੀ ਲੱਗਦਾ ਕਿ ਇਹਨਾਂ ਨੂੰ ਕੀ ਖਤਰਾ, ਜਾਂ ਫਿਰ ਇਹਨਾਂ ਦਾ ਮੰਨ ਲਈਏ ਕਿ ਕੁਰਸੀਆਂ ਦਾ ਲਾਲਚ ਹੈ ਜੋ ਬਾਹਰ ਨਹੀਂ ਆਉਣ ਦੇ ਰਹੇ?
ਖਤਰਾ ਤਾਂ ਹੁਣ ਸਾਨੂੰ ਤੇ ਇਹੋ ਜਿਹਾ ਕੋਈ ਲੱਗਦਾ ਨਹੀਂ, ਇਹਨਾਂ ਨੂੰ ਲੱਗਦਾ ਹੋਵੇ, ਇਹਨਾਂ ਇਹ ਦੱਸਣ ਵੀ ਸਾਨੂੰ ਕਿਹੜੀ ਗੱਲ ਦਾ ਖਤਰਾ ਵਾ। ਹਾਂਜੀ, ਤੇ ਬਾਕੀ ਇਹਨਾਂ ਨੂੰ ਜੇ ਜੇ ਕੋਈ ਕੁਰਸੀਆਂ ਦਾ ਵਾ ਜਾਂ ਕੋਈ ਉਹ ਤੇ ਪੋਲੀਟਿਕਸ ਆ, ਉਹ ਰਾਜਨੀਤਿਕ ਆ, ਇਹ ਦੇਸ਼ ਆ, ਇਹ ਸੂਬਾ, ਇਹ ਚੱਲੀ ਜਾਣਾ ਵਾ। ਕਿਸੇ ਨਾ ਕਿਸੇ ਆਗੂ ਨੇ ਆਣ ਕੇ ਜਿਹੜੀ ਇਹ ਇਹ ਵੀ ਇੱਕ ਦੇਸ਼ ਦੀ ਸੇਵਾ ਹੀ ਆ, ਜਾਂ ਭਾਰਤ ਦੇਸ਼ ਆ ਜਾਂ ਸੂਬਾ ਵਾ, ਸੂਬਾ ਵੀ ਭਾਰਤ ਦੇਸ਼ 'ਚ ਹੀ ਆਉਂਦਾ, ਇਹ ਵੀ ਇੱਕ ਸੇਵਾ ਵਾ। ਜਿਹਦੇ ਕਰਮਾਂ 'ਚ ਉਹਨੇ ਸੇਵਾ ਕਰਨੀ ਕਰਨੀ ਆ। ਜੇ ਰਾਜਨੀਤੀ ਵੀ ਕਰਨੀ, ਉਹ ਸੱਚੀ ਸੁੱਚੀ ਕਰੇ।
ਬਾਬਾ ਜੀ, ਸੇਵਾ ਦੇ ਨਾਮ ਤੇ ਨਿਰੋਲ ਨਾਲ ਰਾਜਨੀਤੀ ਕਰਨਾ, ਇਹ ਵੀ ਕੋਈ ਚੰਗੀ ਗੱਲ ਨਹੀਂ। ਦੋਹਰੀ ਨੀਤੀ ਅਪਣਾਈ ਜਾ ਰਹੀ ਹੈ। ਇੱਕ ਪਾਸੇ ਵੱਡੇ ਵੱਡੇ ਬਲਾਤਕਾਰੀਆਂ ਨੂੰ, ਕਾਤਲਾਂ ਨੂੰ ਪਰੋਲ ਵੀ ਮਿਲਦੀ ਰਹਿੰਦੀ ਹੈ, ਉਹਨਾਂ ਨੂੰ ਰਿਹਾ ਵੀ ਛੇਤੀ ਕਰ ਦਿੱਤਾ ਜਾਂਦਾ। ਜਦੋਂ ਦੀ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਕਵਾਇਦ ਚੱਲ ਰਹੀ ਹੈ, ਉਦੋਂ ਤੋਂ ਹੀ ਬੜੇ ਦੋਸ਼ੀਆਂ ਨੂੰ ਬਰੀ ਵੀ ਕਰ ਦਿੱਤਾ ਗਿਆ ਤੇ ਬਾਰ-ਬਾਰ ਪਰੋਲ ਵੀ ਮਿਲ ਰਹੀ ਹੈ। ਪਰ ਜਿਹੜੇ ਬੰਦੀ ਸਿੰਘ ਇੱਕ ਚੰਗਾ ਆਚਰਣ ਰੱਖ ਕੇ ਤੇ ਸ਼ਾਂਤ ਮਾਹੌਲ ਨਾਲ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਰਹੇ ਨੇ ਤੇ ਉਹਨਾਂ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਗਲਤ ਕਾਰਵਾਈ ਬੜੇ ਸਾਲਾਂ ਤੋਂ ਨਹੀਂ ਕੀਤੀ ਗਈ, ਤੇ ਉਹਨਾਂ ਨਾਲ ਫਿਰ ਵੀ ਇਦਾਂ ਦਾ ਵਰਤਾਰਾ ਕਰਨਾ ਤੁਸੀਂ ਕਿੱਥੋਂ ਤੱਕ ਸਹੀ ਮੰਨਦੇ ਹੋ?
ਹਾਂਜੀ, ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ, ਜਿਹੜਾ ਇਹ ਦੋਹਰਾ ਕਾਨੂੰਨ ਆ, ਦੋਹਰਾ ਕਾਨੂੰਨ ਨਹੀਂ ਚਲਾਉਣਾ ਚਾਹੀਦਾ। ਭਾਰਤ ਦੇ ਵਿੱਚ ਵੀ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ ਵਾ। Punjab ਲਈ ਵੀ ਉਹੀ ਹੋਣਾ ਚਾਹੀਦਾ, ਹਰਿਆਣੇ ਲਈ ਵੀ ਉਹੀ ਹੋਣਾ ਚਾਹੀਦਾ, ਹਿਮਾਚਲ ਲਈ ਵੀ ਉਹੀ ਹੋਣਾ ਚਾਹੀਦਾ। ਇੱਕੋ ਹੀ ਕਾਨੂੰਨ ਹੋਣਾ ਚਾਹੀਦਾ। ਸਰਕਾਰ ਨੂੰ ਇਨਸਾਫ ਕਰਨਾ ਚਾਹੀਦਾ ਵਾ। ਇਹੋ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਸਰਕਾਰ ਇਨਸਾਫ ਕਰੇ।
ਕਿਉਂਕਿ ਸੁਪਰੀਮ ਕੋਰਟ ਨੇ ਸੁਪਰੀਮ ਸੁਪਰੀਮ ਕੋਰਟ ਨੇ ਵੀ ਹੁਣ ਸਰਕਾਰਾਂ ਨੂੰ ਤਾੜਨਾ ਕੀਤੀ ਹੈ ਕਿ ਜਿਹੜੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਤੁਸੀਂ ਰਿਹਾ ਕਰੋ।
ਹਾਂ,
ਤੁਹਾਨੂੰ ਕੀ ਲੱਗਦਾ ਕਿ ਹੁਣ ਬੰਦੀ ਸਿੰਘਾਂ ਨੂੰ ਰਿਹਾ ਕਰੂ ਸਰਕਾਰ?
ਨਹੀਂ ਕਰਨਾ ਚਾਹੀਦਾ ਵਾ। ਇਹ ਭਾਰਤ ਦੇਸ਼ ਦੇ ਜਿਹੜਾ ਸੁਪਰੀਮ ਕੋਰਟ ਆ, ਇਹ ਇੱਕ ਅਹਿਮ ਆ, ਤੇ ਜਿਹੜਾ ਵੀ ਇਹਦਾ ਕੋਈ ਫੈਸਲਾ ਆਉਂਦਾ ਵਾ, ਸਾਰੇ ਭਾਰਤ ਲਈ ਲਾਗੂ ਆ, ਸਾਰੇ ਸੂਬਿਆਂ ਲਈ ਲਾਗੂ ਆ। ਤੇ ਸੂਬਾ ਸਰਕਾਰ ਨੂੰ ਵੀ ਚਾਹੀਦਾ ਵਾ, ਸੈਂਟਰ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਜਿੱਦਾਂ ਵੀ ਸੁਪਰੀਮ ਕੋਰਟ ਨੇ ਬਿਆਨ ਦਿੱਤਾ ਵਾ, ਸਾਨੂੰ ਇਹ ਜਿਹੜੇ ਬੰਦੀ ਸਿੰਘ ਵੀ ਇਹਦੇ ਵਿੱਚ ਹੀ ਆਉਂਦੇ ਆ, ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਸੁਪਰੀਮ ਕੋਰਟ ਦਾ ਹੁਕਮ ਮੰਨਣਾ ਚਾਹੀਦਾ ਵਾ, ਰਿਹਾ ਕਰ ਦੇਣਾ ਚਾਹੀਦਾ ਵਾ ਇਹਨਾਂ ਫੌਜਾਂ ਨੂੰ।
ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੀ ਤੁਸੀਂ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਇਹ ਹੁਣ ਜਿੱਦਾਂ ਤੁਸੀਂ ਕਿਹਾ ਵਾ ਵੀ ਕਾਰਜਕਾਰੀ ਕੀ ਇਹਨਾਂ ਦਾ ਵਾ, ਉਹ ਹੁਣ ਸੰਗਤਾਂ ਦੇ ਸਾਹਮਣੇ ਆ। ਹਾਂਜੀ, ਆਪਾਂ ਵੇਖ ਹੀ ਰਹੇ ਆ ਵੀ ਕਿੱਦਾਂ ਦਾ ਵਰਤੀਰਾ ਵਾ। ਲੁੱਟ ਕੋਈ ਜ਼ਿਆਦੀ ਆ, ਗੁੰਡਾਗਰਦੀ ਕੋਈ ਜ਼ਿਆਦੀ ਆ, ਕੋਈ ਕਿਸੇ ਦੀ ਸੁਣਦਾ ਨਹੀਂ, ਕੋਈ ਕਿਸੇ ਨੂੰ ਕਿਸੇ ਦਾ ਡਰ ਨਹੀਂ ਗਾ। ਅਪਰਾਧ ਹੋ ਰਹੇ ਆ, ਜ਼ੋਰਾਂ 'ਤੇ ਹੋ ਰਹੇ ਆ। ਸਰਕਾਰ ਨੇ ਕੋਈ ਵੀ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਿਆ ਜਿਹੜਾ ਜੇ ਕਿਹਾ ਜ਼ਰੂਰ ਆ ਵੀ ਅਸੀਂ ਸਕੀਮ ਚਲਾਈ ਆ ਵੀ ਨਸ਼ਾ ਰੋਕਣ ਵਾਸਤੇ। ਛੋਟੇ ਛੋਟੇ ਜਿਹੜੇ ਉਹ ਗਰੀਬ ਲੋਕ ਆ, ਉਹਨਾਂ ਨੂੰ ਇਹ ਤੰਗ ਪਰੇਸ਼ਾਨ ਕਰਦੇ, ਜਿਹੜੇ ਵੱਡੇ ਵੱਡੇ ਮਗਰਮੱਛ ਆ ਉਹਨਾਂ ਦੇ ਸਾਹਮਣੇ ਤੇ ਜਾਂਦੇ ਨਹੀਂਗੇ।
ਉਹਨਾਂ ਦਾ ਤਾਂ ਕੰਮ ਹੈ ਬੜਿਆਂ ਦਾ, ਇਹ ਹੁਣ ਵੀ ਕਰ ਰਹੇ ਆ।
ਸਰਕਾਰ ਨੂੰ ਚਾਹੀਦਾ ਵਾ ਉਹ ਜਿਹੜੇ ਵੱਡੇ ਵੱਡੇ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹਨਾਂ ਨੂੰ ਫੜਨਾ ਚਾਹੀਦਾ ਵਾ। ਜੜ੍ਹ ਨੂੰ ਫੜਨਾ, ਨਸ਼ੇ ਦੀ ਜੜ੍ਹ ਨੂੰ ਫੜਨਾ ਚਾਹੀਦਾ, ਫਿਰ ਨਸ਼ਾ ਖਤਮ ਹੋਊਗਾ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਧੰਨਵਾਦ ਹੈ ਜੀ ਆਪ ਜੀ ਦਾ, ਸਾਰੀਆਂ ਫੌਜਾਂ ਦਾ ਧੰਨਵਾਦ ਆ। Sikh ਕੌਮ ਨੂੰ, Sikh ਜਵਾਨੀ ਨੂੰ ਇੱਕ ਆਪ ਜੀ ਦੇ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਸੁਨੇਹਾ ਵੀ ਦੇਣਾ ਚਾਹੁੰਦੇ ਆ, ਪੰਥ ਵੱਲੋਂ ਦੇਣਾ ਚਾਹੁੰਦੇ ਆ। ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਨੂੰ ਛੱਡੋ। ਦਲ ਦੇ ਵਿੱਚ ਭਰਤੀ ਹੋਵੋ, ਘੋੜਸਵਾਰੀ ਸਿੱਖੋ, ਸ਼ਸਤਰ ਵਿੱਦਿਆ ਸਿੱਖੋ। ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ Sikh ਕੌਮ ਨੂੰ ਬਚਨ ਕੀਤੇ ਹੋਏ ਆ ਵੀ Sikh ਕੌਮ ਸ਼ਸਤਰ ਵਿੱਦਿਆ ਨਾ ਵਿਸਾਰੇ, ਘੋੜਸਵਾਰੀ ਨਾ ਵਿਸਾਰੇ, ਇਹ ਅਭਿਆਸ ਨਾ ਵਿਸਾਰੇ ਤੇ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ Sikh ਕੌਮ ਨੂੰ ਜਿੱਤ ਨਹੀਂ ਸਕਦੀ। ਕਿਉਂਕਿ ਸਾਡੇ ਉੱਤੇ ਅੱਜ ਇੱਦਾਂ ਕਿਉਂ ਤਸ਼ੱਦਦ ਹੁੰਦਾ, ਸਰਕਾਰਾਂ ਕਿਉਂ ਕਰਦੀਆਂ ਵਾ? ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਦੇ ਉੱਤੇ ਪਹਿਰਾ ਨਹੀਂ ਦਿੱਤਾ ਹੋਇਆ। ਗੁਰੂ ਮਹਾਰਾਜ ਨੇ ਆਖਿਆ ਵੀ ਸ਼ਸਤਰ ਸਜਾ ਕੇ ਰੱਖਣੇ ਆ, ਇਹਦਾ ਤਿਆਰ ਬਰ ਤਿਆਰ ਰਹਿਣਾ ਵਾ। ਬਿਨਾਂ ਸ਼ਸਤਰ ਤੋਂ ਨਰ ਜਿਹੜਾ ਵਾ ਭੇਡ ਦੀ ਨਿਆਈ ਆ। ਜਿੱਦਾਂ ਭੇਡ ਨੂੰ ਕੰਨੋਂ ਫੜ ਕੇ ਤੁਰ ਪਈਦਾ ਵਾ ਨਾ, ਗੁਰੂ ਗੁਰੂ ਮਹਾਰਾਜ ਨੇ ਆਖਿਆ ਜਿਹੜਾ Sikh ਆ, ਜਿਹੜਾ ਸਿੰਘ ਆ, ਉਹ ਸ਼ਾਸਤਰ ਦੂਰ ਕਰਦਾ ਵਾ ਤੇ ਉਹ ਭੇਡ ਦੀ ਨਿਆਈ ਆ, ਕੰਨੋਂ ਫੜ ਕੇ ਤੁਰ ਸਕਦੇ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰਧਾਰੀ ਬਣਾਇਆ ਹੋਇਆ ਵਾ, ਸਿੰਘ ਸਜਾਇਆ ਹੋਇਆ ਵਾ। ਅਸੀਂ ਸਾਰੀ Sikh ਕੌਮ ਨੂੰ ਆਪ ਜੀ ਦੇ ਮੀਡੀਆ ਦੇ ਮਾਧਿਅਮ ਰਾਹੀਂ ਇਹੋ ਹੀ ਬੇਨਤੀ ਕਰਨਾ ਚਾਹੁੰਦੇ ਵੀ ਅੰਮ੍ਰਿਤ ਛਕੋ, ਸਿੰਘ ਸਜੋ, ਸ਼ਸਤਰਧਾਰੀ ਹੋ। ਜੇ ਤੁਸੀਂ ਕਹਿੰਦੇ ਆ ਵੀ ਸਾਨੂੰ ਖਾਲਸੇ ਦਾ ਰਾਜ ਚਾਹੀਦਾ, ਖਾਲਸੇ ਦਾ ਰਾਜ ਕਿੱਦਾਂ ਆਊਗਾ? ਬਾਣੀ ਤੁਸੀਂ ਵਿਸਾਰ ਦਿੱਤੀ ਆ, ਸ਼ਸਤਰ ਤੁਸੀਂ ਵਿਸਾਰ ਦਿੱਤੇ ਆ, ਘੋੜਸਵਾਰੀ ਤੁਸੀਂ ਵਿਸਾਰ ਦਿੱਤੀ ਹੋਈ ਆ, ਪੰਥ ਦੇ ਵਿੱਚ ਬਹਿਣਾ ਤੁਸੀਂ ਪਸੰਦ ਨਹੀਂ ਕਰਦੇ, ਇਹ ਰਾਜ ਕਿੱਦਾਂ ਆਊਗਾ? ਰਾਜ ਉਦੋਂ ਆਊਗਾ ਜਦੋਂ ਤੁਸੀਂ ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਤੇ ਪਹਿਰਾ ਦਿਓਗੇ।
ਜੋ ਕਹਿ ਗਏ ਸੱਚ।
Sikh ਕੌਮ ਨੂੰ ਸਾਡਾ ਇਹੋ ਹੀ ਸੁਨੇਹਾ ਵਾ ਤੇ Sikh ਕੌਮ ਨੂੰ ਵੀ ਸਾਡਾ ਜਿਹੜਾ ਸੁਨੇਹਾ ਵਾ ਪ੍ਰਵਾਨ ਵੀ ਕਰਨਾ ਚਾਹੀਦਾ ਵਾ। ਸਾਰੀਆਂ ਸੰਗਤਾਂ ਨੂੰ ਫਤਿਹ ਗਜਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।